ਸਿਰਫ ਪੰਜ ਲੱਖ ਰੁਪਏ ਦੇ ਵਿੱਚ ਆ ਦੋ ਮੰਜ਼ਲੀ ਕੋਠੀ ਤੁਹਾਡੀ ਹੋ ਸਕਦੀ ਆ, ਉਹ ਵੀ ਪੰਜਾਬ ਦੇ ਮੋਹਾਲੀ ਸ਼ਹਿਰ 'ਚ। ਆਹ ਦੇਖੋ, ਨੀਚੇ ਵੀ ਪੱਥਰ ਦਾ ਕੰਮ ਵਧੀਆ ਹੋਇਆਗਾ। ਆਹ ਸ਼ੀਸ਼ੇ ਵਗੈਰਾ ਲਾ ਕੇ ਕੋਠੀ ਲਗਜ਼ਰੀ ਬਣਾਈ ਪਈ ਆ। ਆਹ ਇਧਰ ਐਲਈਡੀ ਪੈਨਲ ਦੇਖ ਲਓ ਕਿੰਨਾ ਸੋਹਣਾ ਬਣਾਇਆ ਤੇ ਆਹ ਰਸੋਈ ਸਾਰੀ ਤਿਆਰ ਹੈਗੀ, ਚਿਮਨੀ ਵਗੈਰਾ ਲੱਗੀ ਹੋਈ ਆ, ਬਸ ਆ ਕੇ ਬੈਠਣੀ ਆ। ਇੱਧਰ ਦਿਖਾ ਦਿਓ ਬੈੱਡਰੂਮ। ਚਾਰ ਬੈੱਡਰੂਮ ਨੇ, ਦੋ ਨੀਚੇ ਦੋ ਥਾਹਾਂ। ਤੇ ਆਹ ਦੇਖ ਲਓ ਤਿਆਰ ਬੈੱਡਰੂਮ ਦੇ ਵਿੱਚ ਕੱਪ ਬੋਰਡ ਵਗੈਰਾ ਭਰੇ ਹੋਏ ਨੇ, ਪੂਰਾ ਵਧੀਆ ਗੇਟਾਂ ਦਾ ਕੰਮ ਹੋਇਆਗਾ, ਸੁੱਚਾਂ ਵੀ ਪੂਰੀਆਂ ਵਧੀਆ ਲੱਗੀਆਂ ਨੇ, ਕੋਈ ਦੇਸੀ ਕੰਪਨੀ ਦੀ ਚੀਜ਼ ਨਹੀਂ ਲੱਗੀ। ਤੇ ਇੱਧਰ ਆ ਜਾਓ ਵਾਸ਼ਰੂਮ। ਵਾਸ਼ਰੂਮ ਦੇ ਸੱਤ ਤੱਕ ਪੱਥਰ ਚਾੜਿਆ ਪਿਆਗਾ, ਸਾਰਾ ਕੰਮ ਟੂਟੀਆਂ ਦਾ ਹੋਇਆ, ਪੂਰਾ ਬ੍ਰਾਂਡਡ ਹੋਇਆਗਾ। ਪੰਜ ਲੱਖ ਰੁਪਏ ਦੇ ਵਿੱਚ ਕਿਵੇਂ ਦੇਵੋਗੇ ਕੋਠੀ?
ਇਹਦੇ ਜਿੰਨੇ ਵੀ ਡਾਕੂਮੈਂਟ ਨੇ, ਗਵਰਨਮੈਂਟ ਤੋਂ ਸਾਰੀਆਂ ਅਪਰੂਵਲਾਂ ਲੈ ਕੇ ਅਸੀਂ ਬਣਾਏ ਹੋਏ ਆ। ਤੁਸੀਂ ਸਾਡੇ ਡਾਕੂਮੈਂਟ ਜਾ ਕੇ ਬੈਂਕ 'ਚ ਦੇਣੇ ਆ, ਤੁਹਾਨੂੰ ਨੱਬੇ ਪਰਸੈਂਟ ਲੋਨ ਮਿਲ ਜੂਗਾ।
ਜਿਹੜਾ ਪਲਾਟ ਆ, ਇਹਦੀ ਰਜਿਸਟਰੀ ਹੋਊ ਨਾਮ ਬੰਦੇ ਦੇ?
ਪਲਾਟ ਦੀ ਰਜਿਸਟਰੀ ਹੋਊਗੀ, ਜ਼ਮੀਨ ਤੋਂ ਲੈ ਕੇ ਛੱਤ ਤੱਕ ਸਾਰੀ ਕੋਠੀ ਤੁਹਾਡੀ ਹੈ। ਕਿਸ਼ਤ ਹੈ ਬੈਂਕ ਦੀ, ਉਹ ਵੀ ਜੇਬ ਚੋਂ ਨਹੀਂ ਦੇਣੀ।
ਫਿਰ
ਨੀਚੇ ਵਾਲੇ ਫਲੋਰ 'ਚ ਤੁਸੀਂ ਰਹੋ, ਉੱਪਰ ਵਾਲਾ ਰੈਂਟ ਤੇ ਦੇ ਦਿਓ। ਜਿੰਨੀ ਤੁਹਾਡੀ ਕਿਸ਼ਤ ਬਣੂਗੀ, ਓਨਾ ਤੁਹਾਡਾ ਰੈਂਟ ਆਊਗਾ, ਤੁਹਾਨੂੰ ਕੁਝ ਵੀ ਨਹੀਂ ਦੇਣਾ ਪੈਂਦਾ।
ਚੱਕੋ ਬਾਈ, ਹੋਰ ਕੀ ਚਾਹੀਦਾ? ਜੇ ਇਹ ਕੋਠੀ ਤੁਸੀਂ ਵੀ ਲੈਣੀ ਆ, ਲੋਕੇਸ਼ਨ ਦੱਸ ਦਿਓ ਇੱਕ ਵਾਰ ਬਾਈ।
ਸੈਕਟਰ ਇੱਕ ਸੌ ਪੰਦਰਾਂ ਮੋਹਾਲੀ, ਖਰੜ ਟੂ ਲਾਂਡਰਾ ਰੋਡ ਦੇ ਉੱਪਰ ਆਪਣੀ ਇਹ ਕੋਠੀ ਹੈ। ਬਿਲਕੁਲ ਔਨ ਰੋਡ ਪ੍ਰੋਜੈਕਟ ਆਪਣਾ ਹੈ।
ਸਾਰਾ ਕੰਮ ਤਿਆਰ ਆ, ਕੋਈ ਵਿਚੋਲਾ ਪਾਉਣ ਦੀ ਲੋੜ ਨਹੀਂ, ਵਿਚੋਲੇ ਵਿੱਚੋਂ ਖਾ ਜਾਂਦੇ ਹੈਗੇ। ਬਾਈ ਉਹਨਾਂ ਦਾ ਸਕਰੀਨ ਤੇ ਨੰਬਰ ਚੱਲੀ ਜਾਂਦਾ, ਸਿੱਧੀ ਕਾਲ ਕਰ ਲਿਓ, ਬਸ ਕੋਠੀ ਦੀਆਂ ਚਾਬੀਆਂ ਬਾਈ ਹੋਰੀ ਤੁਹਾਨੂੰ ਫੜਾ ਦੇਣਗੇ। ਲੋਨ ਵਗੈਰਾ ਦਾ ਕੰਮ ਆਪੇ ਕਰਵਾ ਦੂੰਗਾ ਸਾਰਾ।
ਬਾਈ ਸਾਰਾ ਕਿਤੇ ਕਿਸੇ ਨਹੀਂ ਜਾਣਦਾ, ਤੁਹਾਡੇ ਲੋਨ ਵਾਲੇ ਘਰੇ ਆਉਣਗੇ ਬੈਂਕਾਂ ਵਾਲੇ।
ਤੇ ਜਿੰਨਾ ਦੋਸਤਾਂ ਦਾ ਕੋਠੀ ਲੈਣ ਦਾ ਸੁਪਨਾ ਮੋਹਾਲੀ ਦੇ ਵਿੱਚ, ਵੀਡੀਓ ਸ਼ੇਅਰ ਕਰਕੇ ਉਹਨਾਂ ਨੂੰ ਸੈਂਡ ਕਰ ਦਿਓ, ਸੁਪਨਾ ਆਹ ਬਾਈ ਹੋਰੀ ਪੂਰਾ ਕਰਨਗੇ। ਧੰਨਵਾਦ ਜੀ।